ਹੋ ਗਈ ਹੈ ਜੀ। ਡੀਏਪੀ ਦੀ ਕੋਈ ਥੋੜ ਨਹੀਂ ਆਉਣ ਦੀ। ਦੋ ਹੀ ਸਵਾਲ ਸੀ, ਦੋ ਸਵਾਲਾਂ ਦੇ ਮੈਂ ਜਵਾਬ।
ਯਾਨੀ ਸਹਿਮਤੀ ਬਣ ਗਈ ਸਰ?
ਇਹ ਗੱਲਾਂ ਉਹਨਾਂ ਨੇ ਮੈਨੂੰ ਪੁੱਛੀਆਂ, ਮੈਂ ਦੱਸਿਆ ਸਹਿਮਤੀ ਹੁਣ ਰੱਬ ਉਹਨਾਂ ਦਾ।
ਉਹ ਵਾਰ-ਵਾਰ ਮੁੱਖ ਮੰਤਰੀ ਨਾਲ ਬੈਠਕ ਦੀ ਗੱਲ।
ਮੁੱਖ ਮੰਤਰੀ ਸਾਹਿਬ ਨਾਲ ਵੀ ਕਰ ਲੈਣਗੇ ਜੇ, ਮੈਂ ਤਾਂ ਸੀਗਾ, ਮੈਂ ਤਾਂ ਹਾਜ਼ਰ ਹਾਂ।
khudian ਸਾਹਿਬ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ।
ਨਹੀਂ, ਮੇਰੇ ਨਾਲ ਤਾਂ ਕਰ ਲਈ ਸੀ।
ਕਰ ਲਈ ਗੱਲ, ਯਾਨੀ ਗੱਲ ਹੋਈ ਹੈ।
ਮੇਰੇ ਨਾਲ ਤਾਂ ਵਧੀਆ ਗੱਲਾਂ ਬਾਤਾਂ ਹੋਈਆਂ। ਚਲੋ ਠੀਕ ਹੈ ਜੀ।
ਠੀਕ ਹੈ।
Thank you, thank
ਮੰਨਿਆ ਜਾਵੇ ਮੀਟਿੰਗ ਦੀ ਸਾਰਥਕ ਹੱਲ ਜਿਹੜੇ ਉਹ ਨਿਕਲੇ ਆ?
ਨਿਕਲ ਗਏ ਜੀ।
ਦੋਨੋਂ।
ਉਹ ਜਿਹੜੇ ਪੁਆਇੰਟ ਸੀ, ਉਹ ਦੋਨੇ ਪੂਰੇ ਹੋ ਗਏ ਆ ਜੀ।
ਦੋਨੋਂ ਪੂਰੇ ਹੋ ਗਏ।
ਖਰੀਦ ਤੇ ਡੀਏਪੀ ਦੀ।
ਉਹ ਹੋ ਗਏ ਜੀ, ਹੋ ਗਈ ਹੈ ਜੀ। ਡੀਏਪੀ ਦੀ ਕੋਈ ਥੋੜ ਨਹੀਂ ਆਉਣ ਦੀ। ਦੋ ਹੀ ਸਵਾਲ ਸੀ, ਦੋ ਸਵਾਲਾਂ ਦੇ ਮੈਂ ਜਵਾਬ।
ਯਾਨੀ ਸਹਿਮਤੀ ਬਣ ਗਈ ਸਰ?
ਇਹ ਗੱਲਾਂ ਉਹਨਾਂ ਨੇ ਮੈਨੂੰ ਪੁੱਛੀਆਂ, ਮੈਂ ਦੱਸਿਆ ਸਹਿਮਤੀ ਹੁਣ ਰੱਬ ਉਹਨਾਂ ਦਾ।
ਉਹ ਵਾਰ-ਵਾਰ ਮੁੱਖ ਮੰਤਰੀ ਨਾਲ ਬੈਠਕ ਦੀ ਗੱਲ।
ਮੁੱਖ ਮੰਤਰੀ ਸਾਹਿਬ ਨਾਲ ਵੀ ਕਰ ਲੈਣਗੇ ਜੇ, ਮੈਂ ਤਾਂ ਸੀਗਾ, ਮੈਂ ਤਾਂ ਹਾਜ਼ਰ ਹਾਂ।
khudian ਸਾਹਿਬ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ।
ਨਹੀਂ, ਮੇਰੇ ਨਾਲ ਤਾਂ ਕਰ ਲਈ ਸੀ।
ਕਰ ਲਈ ਗੱਲ, ਯਾਨੀ ਗੱਲ ਹੋਈ ਹੈ।
ਮੇਰੇ ਨਾਲ ਤਾਂ ਵਧੀਆ ਗੱਲਾਂ ਬਾਤਾਂ ਹੋਈਆਂ। ਚਲੋ ਠੀਕ ਹੈ ਜੀ।
ਠੀਕ ਹੈ।
Thank you, thank
ਮੰਨਿਆ ਜਾਵੇ ਮੀਟਿੰਗ ਦੀ ਸਾਰਥਕ ਹੱਲ ਜਿਹੜੇ ਉਹ ਨਿਕਲੇ ਆ?
ਨਿਕਲ ਗਏ ਜੀ।
ਦੋਨੋਂ।
ਉਹ ਜਿਹੜੇ ਪੁਆਇੰਟ ਸੀ, ਉਹ ਦੋਨੇ ਪੂਰੇ ਹੋ ਗਏ ਆ ਜੀ।
ਦੋਨੋਂ ਪੂਰੇ ਹੋ ਗਏ।
ਖਰੀਦ ਤੇ ਡੀਏਪੀ ਦੀ।
ਉਹ ਹੋ ਗਏ ਜੀ, ਹੋ ਗਈ ਹੈ ਜੀ। ਡੀਏਪੀ ਦੀ ਕੋਈ ਥੋੜ ਨਹੀਂ ਆਉਣ ਦੀ। ਦੋ ਹੀ ਸਵਾਲ ਸੀ, ਦੋ ਸਵਾਲਾਂ ਦੇ ਮੈਂ ਜਵਾਬ।
ਯਾਨੀ ਸਹਿਮਤੀ ਬਣ ਗਈ ਸਰ?
ਇਹ ਗੱਲਾਂ ਉਹਨਾਂ ਨੇ ਮੈਨੂੰ ਪੁੱਛੀਆਂ, ਮੈਂ ਦੱਸਿਆ ਸਹਿਮਤੀ ਹੁਣ ਰੱਬ ਉਹਨਾਂ ਦਾ।
ਉਹ ਵਾਰ-ਵਾਰ ਮੁੱਖ ਮੰਤਰੀ ਨਾਲ ਬੈਠਕ ਦੀ ਗੱਲ।
ਮੁੱਖ ਮੰਤਰੀ ਸਾਹਿਬ ਨਾਲ ਵੀ ਕਰ ਲੈਣਗੇ ਜੇ, ਮੈਂ ਤਾਂ ਸੀਗਾ, ਮੈਂ ਤਾਂ ਹਾਜ਼ਰ ਹਾਂ।
khudian ਸਾਹਿਬ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ।
ਨਹੀਂ, ਮੇਰੇ ਨਾਲ ਤਾਂ ਕਰ ਲਈ ਸੀ।
ਕਰ ਲਈ ਗੱਲ, ਯਾਨੀ ਗੱਲ ਹੋਈ ਹੈ।
ਮੇਰੇ ਨਾਲ ਤਾਂ ਵਧੀਆ ਗੱਲਾਂ ਬਾਤਾਂ ਹੋਈਆਂ। ਚਲੋ ਠੀਕ ਹੈ ਜੀ।
ਠੀਕ ਹੈ।
Thank you, thank
ਮੰਨਿਆ ਜਾਵੇ ਮੀਟਿੰਗ ਦੀ ਸਾਰਥਕ ਹੱਲ ਜਿਹੜੇ ਉਹ ਨਿਕਲੇ ਆ?
ਨਿਕਲ ਗਏ ਜੀ।
ਦੋਨੋਂ।
ਉਹ ਜਿਹੜੇ ਪੁਆਇੰਟ ਸੀ, ਉਹ ਦੋਨੇ ਪੂਰੇ ਹੋ ਗਏ ਆ ਜੀ।
ਦੋਨੋਂ ਪੂਰੇ ਹੋ ਗਏ।
ਖਰੀਦ ਤੇ ਡੀਏਪੀ ਦੀ।
ਉਹ ਹੋ ਗਏ ਜੀ, ਹੋ ਗਈ ਹੈ ਜੀ। ਡੀਏਪੀ ਦੀ ਕੋਈ ਥੋੜ ਨਹੀਂ ਆਉਣ ਦੀ। ਦੋ ਹੀ ਸਵਾਲ ਸੀ, ਦੋ ਸਵਾਲਾਂ ਦੇ ਮੈਂ ਜਵਾਬ।
ਯਾਨੀ ਸਹਿਮਤੀ ਬਣ ਗਈ ਸਰ?
ਇਹ ਗੱਲਾਂ ਉਹਨਾਂ ਨੇ ਮੈਨੂੰ ਪੁੱਛੀਆਂ, ਮੈਂ ਦੱਸਿਆ ਸਹਿਮਤੀ ਹੁਣ ਰੱਬ ਉਹਨਾਂ ਦਾ।
ਉਹ ਵਾਰ-ਵਾਰ ਮੁੱਖ ਮੰਤਰੀ ਨਾਲ ਬੈਠਕ ਦੀ ਗੱਲ।
ਮੁੱਖ ਮੰਤਰੀ ਸਾਹਿਬ ਨਾਲ ਵੀ ਕਰ ਲੈਣਗੇ ਜੇ, ਮੈਂ ਤਾਂ ਸੀਗਾ, ਮੈਂ ਤਾਂ ਹਾਜ਼ਰ ਹਾਂ।
khudian ਸਾਹਿਬ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ।
ਨਹੀਂ, ਮੇਰੇ ਨਾਲ ਤਾਂ ਕਰ ਲਈ ਸੀ।
ਕਰ ਲਈ ਗੱਲ, ਯਾਨੀ ਗੱਲ ਹੋਈ ਹੈ।
ਮੇਰੇ ਨਾਲ ਤਾਂ ਵਧੀਆ ਗੱਲਾਂ ਬਾਤਾਂ ਹੋਈਆਂ। ਚਲੋ ਠੀਕ ਹੈ ਜੀ।
ਠੀਕ ਹੈ।
Thank you, thank
ਮੰਨਿਆ ਜਾਵੇ ਮੀਟਿੰਗ ਦੀ ਸਾਰਥਕ ਹੱਲ ਜਿਹੜੇ ਉਹ ਨਿਕਲੇ ਆ?
ਨਿਕਲ ਗਏ ਜੀ।
ਦੋਨੋਂ।
ਉਹ ਜਿਹੜੇ ਪੁਆਇੰਟ ਸੀ, ਉਹ ਦੋਨੇ ਪੂਰੇ ਹੋ ਗਏ ਆ ਜੀ।
ਦੋਨੋਂ ਪੂਰੇ ਹੋ ਗਏ।
ਖਰੀਦ ਤੇ ਡੀਏਪੀ ਦੀ।
ਉਹ ਹੋ ਗਏ ਜੀ, ਹੋ ਗਈ ਹੈ ਜੀ। ਡੀਏਪੀ ਦੀ ਕੋਈ ਥੋੜ ਨਹੀਂ ਆਉਣ ਦੀ। ਦੋ ਹੀ ਸਵਾਲ ਸੀ, ਦੋ ਸਵਾਲਾਂ ਦੇ ਮੈਂ ਜਵਾਬ।
ਯਾਨੀ ਸਹਿਮਤੀ ਬਣ ਗਈ ਸਰ?
ਇਹ ਗੱਲਾਂ ਉਹਨਾਂ ਨੇ ਮੈਨੂੰ ਪੁੱਛੀਆਂ, ਮੈਂ ਦੱਸਿਆ ਸਹਿਮਤੀ ਹੁਣ ਰੱਬ ਉਹਨਾਂ ਦਾ।
ਉਹ ਵਾਰ-ਵਾਰ ਮੁੱਖ ਮੰਤਰੀ ਨਾਲ ਬੈਠਕ ਦੀ ਗੱਲ।
ਮੁੱਖ ਮੰਤਰੀ ਸਾਹਿਬ ਨਾਲ ਵੀ ਕਰ ਲੈਣਗੇ ਜੇ, ਮੈਂ ਤਾਂ ਸੀਗਾ, ਮੈਂ ਤਾਂ ਹਾਜ਼ਰ ਹਾਂ।
khudian ਸਾਹਿਬ, ਕਿਉਂਕਿ ਇਹ ਕਹਿ ਰਹੇ ਸੀ, ਕਹਿੰਦੇ ਕਿ ਅਸੀਂ ਹੋਰ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ।
ਨਹੀਂ, ਮੇਰੇ ਨਾਲ ਤਾਂ ਕਰ ਲਈ ਸੀ।
ਕਰ ਲਈ ਗੱਲ, ਯਾਨੀ ਗੱਲ ਹੋਈ ਹੈ।
ਮੇਰੇ ਨਾਲ ਤਾਂ ਵਧੀਆ ਗੱਲਾਂ ਬਾਤਾਂ ਹੋਈਆਂ। ਚਲੋ ਠੀਕ ਹੈ ਜੀ।
ਠੀਕ ਹੈ।
Thank you, thank
ਮੰਨਿਆ ਜਾਵੇ ਮੀਟਿੰਗ ਦੀ ਸਾਰਥਕ ਹੱਲ ਜਿਹੜੇ ਉਹ ਨਿਕਲੇ ਆ?
ਨਿਕਲ ਗਏ ਜੀ।
ਦੋਨੋਂ।
ਉਹ ਜਿਹੜੇ ਪੁਆਇੰਟ ਸੀ, ਉਹ ਦੋਨੇ ਪੂਰੇ ਹੋ ਗਏ ਆ ਜੀ।
ਦੋਨੋਂ ਪੂਰੇ ਹੋ ਗਏ।
ਖਰੀਦ ਤੇ ਡੀਏਪੀ ਦੀ।
ਉਹ ਹੋ ਗਏ ਜੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।